ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਫਾਰਮ 'ਚ ਵਿਖਾਉਣੀਆਂ ਦੋ ਝੋਟੀਆਂ, ਦੋਵੇਂ ਝੋਟੀਆਂ ਸੂਈਆਂ ਸਵਾਈਆਂ ਜੇ ਤੇ ਬਹੁਤ ਚੰਗੀ ਕੁਆਲਿਟੀ ਦੀਆਂ ਜੇ। ਤੇ ਆਜੋ ਬਾਠ ਸਾਹਿਬ ਹੋਣਾਂ ਨਾਲ ਕਰਦੇ ਆ ਜੀ ਕੀ ਪ੍ਰਾਈਜ਼ ਇਹਨਾਂ ਦਾ ਜੀ। ਆਜੋ, ਆਓ ਜੀ, ਬਾਠ ਸਾਹਿਬ ਮਗਨ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਜੀ?
ਬਹੁਤ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਹਾਂਜੀ, ਹਾਂਜੀ।
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ।
ਫੋਨ ਨੰਬਰ ਤੇ ਸਾਰੇ ਭੈਣਾਂ ਭਰਾ 8879262965। ਬਾਕੀ ਚਲੋ ਆਹ ਹੜ੍ਹ ਪੀੜਤ, ਹੜ੍ਹ ਆਏ ਆ ਬਹੁਤ ਜ਼ਿਆਦੇ, ਸਾਡੇ ਪਿੰਡ ਦੇ ਬਹੁਤ ਲੋਕ ਸਹਿਯੋਗ ਕਰਦੇ, ਹੋਰ ਵੀ ਪਿੰਡਾਂ ਦੇ ਬੜੇ ਰਹੇ ਆ ਕਰਨ। ਤੇ ਚਲੋ ਸਾਡੇ ਪਿੰਡਾਂ ਦੇ ਰੋਜ਼ ਦੋ ਟਰਾਲੀਆਂ ਜਾਣ ਡਈਆਂ।
ਤੇ ਪਹਿਲਾਂ ਦੱਸੋ ਵੀ ਮਾਲ ਕਿੱਦਾਂ ਵਾ ਜਿਹੜਾ ਉਦੋਂ ਵੀਡੀਓ ਪਾਈ?
ਬਾਠ ਸਾਹਿਬ, ਆਹ ਤੇ ਚਲੋ ਤਿੰਨ ਚਾਰ ਝੋਟੀਆਂ ਖਰਾਬ ਹੋਈਆਂ ਵਾ, ਵਾਹਵਾ ਦਿਨਾਂ ਦੀਆਂ ਹੀ।
ਖਰਾਬ ਹੋਈਆਂ। ਹਾਂਜੀ, ਹਾਂਜੀ।
ਇੱਕ ਝੋਟੀ ਦਾ ਬੱਚਾ ਮਰ ਗਿਆ, ਇੱਕ ਬੱਚਾ ਨਹੀਂ ਲੈਣ ਡਈ, ਇੱਕ ਦੇ ਭਾਲ ਨਹੀਂ ਝੋਟੀ ਦੇ ਲੱਥਣ ਡਈ।
ਹਾਂਜੀ।
ਤਿੰਨ ਚਾਰ ਝੋਟੀਆਂ ਦੇ ਖਰਾਬ ਹੋਈਆਂ ਵਾ, ਵਪਾਰ ਦੇ ਵਿੱਚ ਘਾਟਾ ਵਾਧਾ ਵਾ।
ਵਾਧਾ, ਹਾਂਜੀ।
ਆ ਪਰਲੀ ਮਹਿੰ ਤੇ ਮੇਰੇ ਹਿਸਾਬ ਨਾਲ ਲੱਖ ਰੁਪਈਆ ਘਟਾਊਗੀ, 1.95 ਦੀ ਲਈ ਆ।
ਠੀਕ।
ਮਾਲ ਦੀ ਐਡੀ ਕਿਰਪਾ ਵਾ ਵੀ ਗੁਰੂ ਰਾਮਦਾਸ ਪਾਤਸ਼ਾਹ, ਮਾਲ ਆਪਾਂ ਸਾਫ ਸੁਥਰਾ ਲਿਆਉਂਦੇ ਆ ਤੇ ਸਾਫ ਸੁਥਰਾ ਹੀ ਵੇਚਣ ਡੇ ਆ। ਆ ਹੁਣ ਵੀ ਵੀਡੀਓ ਪਾਈ ਸੀ, ਮਈਆਂ ਵੇਖ ਲਓ, ਲੋਟ ਆਇਆ ਸੀ, ਪਰ ਜੇ 10 ਲੀਟਰ ਦੁੱਧ ਦੱਸਿਆ ਤੇ 10 ਹੀ ਚੋ ਚੋ ਕੇ 11 11 ਦਿੱਤਾ।
ਇੱਕ ਦਿਨ ਚ ਹੀ ਵਿਕਿਆ ਮਾਲ ਬਾਠ ਸਾਹਿਬ।
ਹਾਂਜੀ।
ਇੱਕ ਦਿਨ।
ਨਹੀਂ, ਨਹੀਂ, ਹਾਂਜੀ।
ਇੱਕ ਦਿਨ ਚ ਹੀ, ਮਤਲਬ ਵੀ ਐ ਇੰਨੀ ਕਿਰਪਾ, ਗਾਹਕ ਨੂੰ ਪਾਣੀ ਨਹੀਂ ਪਿਆ।
ਸਿਆਣੇ ਹੋ ਗਏ ਆ ਜੀ ਗਾਹਕ ਹੁਣ, ਜਿਹੜੇ ਵਪਾਰੀ ਮਤਲਬ ਕਿ ਗੱਲ ਦਾ YouTube ਚੈਨਲਾਂ ਤੇ ਵੀ ਧੱਕੇ ਹੋਣ ਡੇ ਆ ਬਹੁਤ ਜ਼ਿਆਦਾ ਲੋਕਾਂ ਦੀ, ਫਿਰ ਕੋਈ ਗੱਲ ਨਹੀਂ ਸੁਣਦਾ, ਨਾ ਵੇਚਣ ਵਾਲਾ ਸੁਣਦਾ ਵਾ।
ਹਾਂਜੀ।
ਤੇ ਨਾ YouTube ਵਾਲਾ ਸੁਣਦਾ ਵਾ। ਜਿਹੜੇ ਬੰਦੇ ਨੇ 5 ਜਾਂ 7000 ਰੁਪਇਆ ਲਿਆ ਹੁੰਦਾ YouTube ਵਾਲੇ ਨੇ, ਉਹ ਨਹੀਂ ਸੁਣਦਾ ਗੱਲ ਕਿਸੇ ਦੀ ਵੀ, ਅਗਾੜੀ ਜੋ ਮਰਜ਼ੀ ਕਰੇ। ਹੁਣ ਜਿਸ ਤਰ੍ਹਾਂ ਡਾਕਟਰ ਸਾਹਿਬ ਆ ਸਾਡਾ, ਵੇਖੋ ਬੜੇ ਪੁਰਾਣਾ ਮਤਲਬ ਕਿ ਸਾਡੇ ਕੋਲ ਆਉਂਦਾ, ਘੱਟੋ ਘੱਟ ਡਾਕਟਰ ਸਾਹਿਬ 3 ਸਾਲ ਹੋ ਗਏ ਨੇ ਆਪਣੇ ਕੋਲ ਆਉਂਦੇ ਨੂੰ।
ਹਾਂਜੀ, ਹਾਂਜੀ।
ਵੇਖ ਲਓ, ਅਸੀਂ ਇਲਾਜ ਹੁਣ ਇਹਨਾਂ ਕੋਲ ਕਰਾਉਂਦੇ ਆ, ਕੋਈ ਅੜ ਜੇ ਇਲਾਜ ਤਾਂ ਵੀ ਇਹਨੇ ਕਰਨਾ, ਕੋਈ 10 ਦਿਨ ਲੱਗ ਜਾਣ, 5 ਦਿਨ ਲੱਗ ਜਾਣ। ਗੱਲ ਇਦਾਂ ਵਾ ਵੀ ਮਹੀਂ ਜਿਹਦੇ ਕੋਲ ਲਈ ਆ ਨਾ ਪਹਿਲੋਂ, ਕੋਈ ਸਾਲ 2 ਸਾਲ ਪਹਿਲੋਂ, ਉਹਦੇ ਕੋਲ ਲਓ। ਕੋਈ ਮਾੜੀ ਵੀ ਪੈ ਸਕਦੀ, ਏਡੀ ਕੋਈ ਗੱਲ ਨਹੀਂ ਵੀ ਸਾਰੀਆਂ ਚੰਗੀਆਂ ਹੀ, ਕੋਈ ਮਾੜੀ ਵੀ ਪੈ ਜਾਂਦੀ, ਪਰ ਜਾਣ ਬੁੱਝ ਕੇ ਵਪਾਰੀ ਤੇ ਜਿਹੜਾ ਸਹੀ ਵਪਾਰੀ ਉਹ ਤੇ ਨਹੀਂ ਜੇ ਦਿੰਦਾ। ਤੇ ਚਲੋ ਦੋ ਝੋਟੀਆਂ ਬਹੁਤ ਟੌਪ ਦੀਆਂ।
ਤੇ ਪਹਿਲੇ ਨੰਬਰ ਤੇ ਝੋਟੀ
ਪਹਿਲੇ ਨੰਬਰ ਤੇ ਕੋਹੇ ਨੂਰ ਦੀ ਆ।
ਹਾਂਜੀ,
ਤੇ ਮਗਰ ਉਹ ਦੱਸਿਆ ਉਹਨਾਂ ਨੇ ਕਿਹੜੇ ਮਾਲੀ, ਭੀਮ ਦੀ।
ਭੀਮ ਦੀ।
ਹਾਂ, ਮਤਲਬ ਕਿ ਕੱਟੀ ਮਗਰ।
ਅੱਛਾ, ਆ ਜਾਓ।
ਇੱਕ ਮਗਰ ਕੱਟੀ, ਇੱਕ ਮਗਰ ਕੱਟਾ, ਇੱਕ ਕੋਲ 12 ਲੀਟਰ ਦੁੱਧ ਦਾ, 11 ਰੰਗ ਲਾਵਾਂਗੇ।
ਠੀਕ ਹੈ। ਆ ਜਿਹੜੀ ਆ, ਇਹ ਆ ਨਾ ਕੋਹੇ ਨੂਰ ਦੀ?
ਕੋਹੇ ਨੂਰ ਦੀ ਬਾਠ ਸਾਹਿਬ, ਪਹਿਲਾਂ ਖਲੋਤੀ ਵਿਖਾ ਲਓ ਕੱਟੀ ਕਿਤੇ ਆ ਵੇਖੋ ਕਮਾਲਾਂ ਤੇ ਆ
ਹਾਂਜੀ।
ਆ ਪਿੱਛੇ ਭੀਮ ਦੀ।
ਕੱਟੀ ਅੱਜ ਛੇਵੇਂ ਤੋਂ ਸੱਤਵਾਂ ਦਿਨ ਸੂਈ ਨੂੰ ਹੋਇਆ ਵਾ।
ਠੀਕ ਹੈ।
ਹਾਂਜੀ।
ਕਿੰਨਾ ਕਹਿਣ ਦੇ, 11 ਕਿਲੋ?
ਹੈਗਾ 12।
12 ਵਾ, 11 ਨਿਕਲਾਉਣੀ।
ਭੀਮ ਦੀ ਕੱਟੀ, ਭੀਮ ਦੀ ਕੱਟੀ।
ਵੀਰਾਂ ਵਾਲੀ।
ਹਾਂ, ਵੀਰਾਂ ਵਾਲੀ। ਤੇ ਆ ਇਹ ਕੋਹਿ ਨੂਰ ਦੀ ਕੱਟੀ।
ਆ ਥਣ।
ਮਾਲੀ ਦੀ ਕੱਟੀ, ਕੱਟੀ ਆ।
ਹਾਂ।
ਠੀਕ ਹੈ।
ਤੇ ਹਾਂ।
ਵੀਰਾਂ ਆ ਕਹਿੰਦੀ।
ਆਓ ਨਹੀਂ ਨਿੱਕੀ ਬੱਚੀ ਵੀਰਾਂ ਵਾਲੀ ਡੇਅਰੀ ਫਾਰਮ,
ਹਾਂਜੀ,
ਇਹ ਲక్ష్ਮੀ ਜਿੱਦਾਂ ਡੇਅਰੀ ਫਾਰਮ ਕੋਹੇ
ਲక్ష్ਮੀ ਡੇਅਰੀ ਫਾਰਮ ਵਾਲੇ ਕੋਹੇ ਨੂਰ ਦੀ ਆ।
ਇਧਰ ਕਰ ਦੋ।
ਨੂਰ ਦੀ ਆ, ਲక్ష్ਮੀ ਡੇਅਰੀ ਫਾਰਮ ਤੇ ਕੋਹੇ ਨੂਰ ਦੀ ਹੈ ਕੱਟੀ।
ਹਾਂਜੀ,
ਪਰੇ ਲੈ, ਪਰਲੇ ਪਾਸੇ ਕਰ।
ਹਾਂ
ਬਹੁਤ ਝੋਟੀ ਸਾਫ ਸੁਥਰਾ, ਥਣ ਬੜਾ ਕੁਆਲਿਟੀ ਵਾਲਾ ਲੱਗਾ।
ਆ
ਕਰੋ ਅੱਗੇ ਲੱਗਦਾ ਥਣ ਆ ਗਾਲੇ ਪਾਸੇ ਵਿਖਾ ਲਓ।
ਕੱਟੀ ਆ ਸਿੰਗ ਕੁਆਲਿਟੀ ਵਿਖਾ ਲਓ ਇੱਕ ਵਾਰੀ।
ਇਧਰ
ਸਿੰਘ ਵੇਖੋ ਜਿੱਦਾਂ ਐ ਫੜ ਕੇ ਨਿੱਕਾ ਨਿੱਕਾ।
ਕਲੇਪੀ ਲਾਏ ਆ ਇਧਰ ਆ ਪੁੱਤ,
ਨਿੱਕਾ ਸਿੰਘ ਇਧਰ।
ਅੱਗੇ ਵੀ ਤੁਹਾਡੇ ਕੋ ਆਈ ਝੋਟੀ, ਉਹਨੇ ਦੁੱਧ 20 ਕਿਲੋ ਕੱਢਿਆ ਦੂਜੇ ਸੂਏ,
ਆ ਜਾ ਆ ਜਾ,
ਠੀਕ ਹੈ, ਠੀਕ ਹੈ,
ਐ ਵਿਖਾ ਲਓ।
ਉਹਦੀ ਭੈਣ ਹੀ ਲੱਗਦੀ ਹੈ ਕੱਟੀ। ਆ ਵੇਖੋ,
ਐ ਘੋੜੀ ਵਾਂਗੂ ਤੁਰਦੀ, ਨੁਕਰੀ ਘੋੜੀ ਨਹੀਂ ਜਿੱਦਾਂ ਤੁਰਦੀ, ਉਹ ਹਿਸਾਬ ਆ ਏਦਾਂ ਦੀ ਆ ਕੱਟੀ।
ਠੀਕ ਆ।
ਮਾਲ ਇਸੇ ਤਰੀਕੇ ਨਾਲ ਹੀ ਵਿਕਦਾ, ਇਸੇ ਤਰੀਕੇ ਨਾਲ।
ਇਸੇ ਤਰੀਕੇ ਨਾਲ ਜਾਂਦਾ ਵਾ। ਹਾਂਜੀ ਹਾਂਜੀ,
ਦੂਜੇ ਨੰਬਰ ਵਾਲੀ ਵੀ ਕੱਟੀ ਵਿਖਾ ਲਓ।
ਦੂਜੇ ਨੰਬਰ ਵਾਲੀ ਕੋ 11 ਲੀਟਰ ਦੁੱਧ ਦਾ, 10 ਨਾ ਘਲਾਵਾਂਗੇ ਉਹਨੂੰ, ਛੇਵਾਂ ਦਿਨਾਂ ਸੂਈ ਨੂੰ ਆ।
ਅੱਜ ਇਹਨੂੰ ਵੀ ਛੇਵਾਂ ਦਿਨ ਹੋਇਆ ਸੂਈ ਨੂੰ ਕੱਟੀ ਨੂੰ,
ਠੀਕ ਆ।
ਚਾਰ ਦੰਦ ਵਾ ਹੈਗਾ, 11 ਤੇ 10 ਲੀਟਰ ਦਾ ਘਲਾਵਾਂ।
ਚਾਰ ਦੰਦ ਕੱਟੀ ਆ,
ਹਾਂ, ਇਹ ਚਾਰ ਦੰਦ ਪਿਓਰ, ਚਾਰ ਦੰਦ, ਕੱਟਾ ਪਿੱਛੇ ਦੇ।
11ਵਾਂ 10 ਨਾਲ ਘਲਾਵਾਂ ਕੱਟੀ। ਇਹ ਵੀ ਚਾਰ ਦੰਦ। ਹਾਂਜੀ ਹਾਂਜੀ। ਕੱਟੀ ਵੇਖੋ ਬਰੀਕੀਆਂ, ਸਿੰਗਲ ਹੱਡੀ ਦੀ ਆ, ਵਿਖਾ ਲਓ ਐ ਉੱਤੇ ਵਿਖਾ ਲਓ, ਸਰੀਰ ਸਾਰ ਵਿਖਾ ਲਓ, ਬਰੀਕੀਆਂ ਹੀ ਬੜੀਆਂ ਕੱਟੀ, ਐ ਸਿੰਗਲ ਹੱਡੀ ਦੀ ਆ, ਵਿਖਾ ਲਓ।
ਹਾਂ ਜਾਂ
ਤੇ ਇੱਕ ਗੱਲ ਹੋ ਰਿਹਾ, ਭੈਣ ਭਰਾ ਇਦਾਂ ਆਂਦੇ ਆ ਵੀ ਸੀਲ ਠੰਡੀ ਮੰਗਦੇ ਆ, ਚੋਣ ਵੀ ਚੰਗੀ ਬਾੜ ਸਾਹਿਬ, ਚੋਣ ਵੀ ਖੁੱਤੀਆਂ ਪਾਈ ਜਾਊਗੀ, ਇੰਨੀ ਚੰਗੀ ਆ, ਜਿਆਦੀ ਚੰਗੀ ਆ।
ਹਾਂਜੀ ਹਾਂਜੀ, ਚਲੋ ਕੋਈ ਨਹੀਂ।
ਛਾਈ ਛੂਈ ਵਿਖਾ ਲਓ ਇੱਕ ਵਾਰੀ, ਐ ਜੈਟ ਬਣਾ।
ਇਹਦਾ ਬਾਰ ਸਾਹਿਬ?
ਇਹਦਾ ਕੱਲੀ ਦਾ ਮੁੱਲ ਤੇ ਉਤਰਾਵਾਂ ਵੀ 1.35 ਇਹਦਾ ਵੀ,
ਹਾਂਜੀ,
1.25 ਦੀ ਦੇ ਦਈਏ, 1.20 ਦੀ।
ਕਰ ਹਾਂਜੀ,
ਤੇ ਜੇ ਜੋੜਾ ਕਿਸੇ ਨੇ ਖੜਨਾ, ਉਹ 2.5 ਲੱਖ ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ ਜੋੜੇ ਦੇ ਨਾਲ।
2.5 ਲੱਖ ਦੀ ਪਹੁੰਚ ਜੀ।
2.5 ਲੱਖ ਦੀ ਪਹੁੰਚ
ਜੋੜੇ ਦੀ 2.5 ਲੱਖ ਦੀ ਪਹੁੰਚ ਕਰ ਦਾਂਗੇ, 100
ਠੀਕ ਹੈ ਜੀ, ਠੀਕ ਹੈ,
ਪਹੁੰਚ ਕਰਦਾ,
ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਠੀਕ ਹੈ ਜੀ, ਠੀਕ।
ਜੋੜਾ ਹੀ ਖੜੂਗਾ।
ਤੇ ਉਹ ਤਰ੍ਹਾਂ ਕੱਲੀ ਕੱਟੀ 1.20 ਦੀ ਤੇ ਉਹ 1.35 ਦੀ।
ਉਹ 1.35 ਦੀ।
ਹਾਂ, ਜੇ ਜੋੜਾ ਹੀ ਕਿਸੇ ਨੇ ਖੜਨਾ, ਬਹੁਤ ਟੌਪ ਦਾ ਵਾ, ਜਾ ਕੇ ਕਿਸੇ ਨੇ ਵੇਚਣਾ ਵੀ ਹੋਊਗਾ, ਘਰ ਰੱਖਣਾ, ਬੈਸਟ ਵਾ।
ਠੀਕ ਹੈ, ਠੀਕ ਠੀਕ
ਜੈਦ
14-14 ਲੀਟਰ ਦੋਵੇਂ ਝੋਟੀਆਂ ਦੁੱਧ ਕੱਢਣ ਵਾਲੀਆਂ। ਪਿੰਡ ਆਪਣਾ ਜੇ ਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਮਾਲਕ ਦੀ ਕਿਰਪਾ ਵਾ ਜੀ, ਇਦਾਂ ਹੀ ਰਵੇ।
ਠੀਕ ਹੈ ਜੀ।
ਮੈਂ ਤੇ ਇੱਕ ਗੱਲ ਹੋਰ ਕਹਿੰਦਾ ਜੇ ਵੀ ਸਾਰੇ ਵਪਾਰੀ ਭਰਾ ਹੀ ਆਪੋ ਆਪਣਾ ਚੈਨਲ ਮੈਂ ਤਾਂ ਨਾ ਬਣਾਓ, ਕਿਸੇ ਨੂੰ ਰੁਪਈਆ ਦੇਣ ਦੀ ਲੋੜ ਹੀ ਨਹੀਂ ਜੇ, ਕੋਈ ਐਡਾ ਵੱਡੀ ਗੱਲ ਨਹੀਂ ਜੇ।
ਹਾਂਜੀ
ਇਹ ਇੱਕ ਤੇ ਆਪਣੇ ਪੈਸੇ ਬਚਦੇ ਜੇ ਆ ਵੀਡੀਓ ਪਾਉਣ ਲੱਗਾ, ਤੇ ਦੂਜਾ ਚੈਨਲ ਵੱਲੋਂ ਵੀ ਪੈਸੇ ਆਉਂਦੇ ਜੇ।
ਸੁੱਖ ਬੜਾ।
ਸਾਡੇ ਬੰਦੇ ਨੂੰ ਵੀ ਆ ਗਏ ਜੇ, ਦੋ ਵਾਰੀ ਆ ਗਏ ਜੇ, ਤੇ ਅੰਕਾਰ ਘੋਗੇ ਵਾਲੇ ਨੂੰ ਵੀ ਦੱਸਣ ਡਿਆ, ਉਹ ਵੀ ਆਂਦਾ ਨਾ ਮੈਨੂੰ 10,000 ਰੁਪਈਆ ਆ ਗਿਆ।
ਹਾਂਜੀ ਹਾਂਜੀ।
ਤੇ ਵਧੀਆ ਕੰਮ ਕਿਉਂ ਡਾਕਟਰ ਸਾਹਿਬ ਵੀ ਵਧੀਆ ਕੰਮ ਆ।
ਹਾਂਜੀ ਹਾਂਜੀ।
ਹੁਣ ਤੇ ਜਿਸ ਤਰ੍ਹਾਂ ਜੇ ਦੁੱਧ ਚੋਣੇ ਲੈਂਦੇ, ਆਪਣਾ ਦੁੱਧ ਦਾ ਦਹੀਂ ਤੇ ਪਨੀਰ ਬਣਾ ਕੇ ਵੇਚੋ।